ਕਪੂਰਥਲਾ ਪੁਲਿਸ ਵੱਲੋਂ ਬੈਂਕ ਡਕੈਤੀ ਮਾਮਲੇ ਵਿੱਚ ਲੋੜੀਂਦੇ ਤਿੰਨ ਦੋਸ਼ੀ ਲੁੱਟ-ਖੋਹ ਕੀਤੀ ਭਾਰਤੀ ਕਰੰਸੀ ਅਤੇ ਹਥਿਆਰਾਂ ਸਮੇਤ ਕਾਬੂ। ਗੌਰਵ ਤੁਰਾ ਆਈਪੀਐਸ, ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਨੇ ਪ੍ਰੈਸ ਰਾਹੀਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਿਤੀ 30/5/2025 ਨੂੰ ਤਿੰਨ ਨਕਾਬਪੋਸ਼ ਵਿਅਕਤੀਆਂ ਨੇ ਐਚਡੀਐਫਸੀ ਬੈਂਕ ਰਿਹਾਣਾ ਜੱਟਾਂ ਵਿਖੇ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ, ਜੋ ਉਕਤ ਵਾਰਦਾਤ ਨੂੰ ਟਰੇਸ ਕਰਨ ਲਈ ਸ਼੍ਰੀ ਪ੍ਰਭਜੋਤ ਸਿੰਘ ਵਿਰਕ ਪੀਪੀਐਸ, ਪੁਲਿਸ ਕਪਤਾਨ ਤਫਤੀਸ਼ ਕਪੂਰਥਲਾ, ਸ਼੍ਰੀਮਤੀ ਰੁਪਿੰਦਰ ਕੌਰ ਭੱਟੀ ਪੀਪੀਐਸ, ਪੁਲਿਸ ਕਪਤਾਨ ਸਬ ਡਿਵੀਜ਼ਨ ਫਗਵਾੜਾ ਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਸਨ, ਜਿਨ੍ਹਾਂ ਦੀ ਨਿਗਰਾਨੀ ਵਿੱਚ ਸ਼੍ਰੀ ਭਾਰਤ ਭੂਸ਼ਣ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਗਵਾੜਾ, ਸ਼੍ਰੀ ਪਰਮਿੰਦਰ ਸਿੰਘ ਪੀਪੀਐਸ, ਉਪ ਪੁਲਿਸ ਕਪਤਾਨ ਤਫਤੀਸ਼ ਕਪੂਰਥਲਾ, ਇੰਸਪੈਕਟਰ ਜਰਨੈਲ ਸਿੰਘ ਇੰਚਾਰਜ ਸੀਆਈਏ ਸਟਾਫ ਕਪੂਰਥਲਾ ਅਤੇ ਐਸਆਈ ਮੇਜਰ ਸਿੰਘ ਮੂਜ਼ਾ ਅਫਸਰ ਥਾਣਾ ਰਾਵਲਪਿੰਡੀ ਦੀਆਂ ਟੀਮਾਂ ਗਠਿਤ ਕਰਕੇ ਮੁਕੱਦਮੇ ਨੂੰ ਹਰ ਐਂਗਲ ਤੋਂ ਟੈਕਨੀਕਲ ਢੰਗ ਨਾਲ ਕਰਦੇ ਹੋਏ ਮੁਕੱਦਮੇ ਵਿੱਚ ਗੁਰਮਿੰਦਰ ਸਿੰਘ ਪੁੱਤਰ ਲੇਟ ਕੁਲਦੀਪ ਸਿੰਘ ਵਾਸੀ ਕਾਲਵਾ, ਥਾਣਾ ਕਰਤਾਰਪੁਰ, ਜ਼ਿਲ੍ਹਾ ਜਲੰਧਰ ਦਿਹਾਤੀ ਨੂੰ ਮਿਤੀ 7/6/2025 ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਵਿੱਚੋਂ ਬੈਂਕ ਤੋਂ ਲੁੱਟ ਕੀਤੀ ਗਈ ਵਿੱਚੋਂ 13,10,000 ਰੁਪਏ ਅਤੇ ਇੱਕ ਦੇਸੀ ਪਿਸਟਲ 32 ਬੋਰ ਸਮੇਤ ਦੋ ਜਿੰਦਾ ਰੌਂਦ ਬਰਾਮਦ ਕੀਤਾ ਗਿਆ, ਜਿਸ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਨਵਜੋਤ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਕਾਲਵਾ ਦਾਣਾ ਹਨ ਜਲੰਧਰ ਦਿਹਾਤੀ ਅਤੇ ਜ਼ੋਰਾਵਰ ਸਿੰਘ ਸੋਢੀ ਪੁੱਤਰ ਗੁਰਦੇਵ ਸਿੰਘ ਵਾਸੀ ਧਾਲੀਵਾਲ ਕਾਂਦੀਆਂ, ਜ਼ਿਲ੍ਹਾ ਜਲੰਧਰ ਨੂੰ ਉਸ ਮੁਕੱਦਮੇ ਵਿੱਚ ਨਾਮਜ਼ਦ ਕਰਕੇ ਇਹਨਾਂ ਨੂੰ ਬਾਹਰੀ ਸੂਬੇ ਮਥੁਰਾ ਤੋਂ ਕਾਰ ਇਨੋਵਾ ਕਰੀ ਰੰਗ ਚਿੱਟਾ ਨੰਬਰੀ PB 08 FB 0039 ਸਮੇਤ ਕਾਬੂ ਕੀਤਾ ਅਤੇ ਲੁੱਟ ਦੀ ਰਾਸ਼ੀ ਦੇ 2,02,000 ਰੁਪਏ ਰਾਜ ਬਰਾਮਦ ਕੀਤਾ ਅਤੇ ਇਹਨਾਂ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਵਾਰਦਾਤ ਵਿੱਚ ਵਰਤੀ ਗਈ ਕਾਰ ਵਰਨਾ ਬਿਨਾਂ ਲੰਗਰ ਅਤੇ ਲੁੱਟ-ਖੋਹ ਕੀਤੀ ਗਈ ਰਕਮ ਵਿੱਚੋਂ 13,55,000 ਰੁਪਏ ਅਤੇ ਇੱਕ ਪਿਸਟਲ 32 ਬੋਰ ਬਰਾਮਦ ਕੀਤਾ ਗਿਆ। ਹਰ ਤੱਕ ਕੀਤੀ ਗਈ ਤਫਤੀਸ਼ ਦੌਰਾਨ ਕੁੱਲ 28,67,000 ਰੁਪਏ, ਦੋ ਪਿਸਟਲ 32 ਬੋਰ ਸਮੇਤ ਦੋ ਜਿੰਦਾ ਓਮ ਲੁੱਟ ਵਿੱਚ ਵਰਤੀ ਗਈ ਕਾਰ ਵਰਨਾ ਰੰਗ ਚਿੱਟਾ ਬਿਨਾਂ ਰੰਬਰੀ ਅਤੇ ਕਾਰ ਇਨੋਵਾ ਕਰਿਸਟਾ ਰੰਗ ਚਿੱਟਾ ਨੰਬਰੀ ਪੇਪ FB 0039 ਬਰਾਮਦ ਕੀਤੇ ਜਾ ਚੁੱਕੇ ਹਨ। ਹੁਣ ਤੱਕ ਕੀਤੀ ਗਈ ਤਫਤੀਸ਼ ਅਤੇ ਪੁੱਛਗਿੱਛ ਤੋਂ ਗੁਰਮਿੰਦਰ ਸਿੰਘ ਪੁੱਤਰ ਲੇਟ ਕੁਲਦੀਪ ਸਿੰਘ ਵਾਸੀ ਕਾਲਵਾ, ਥਾਣਾ ਕਰਤਾਰਪੁਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਿੱਚ ਮਾਸਟਰ ਮਾਈਂਡ ਮੰਨਿਆ ਗਿਆ ਹੈ, ਜਿਸ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇਸ ਵਾਰਦਾਤ ਨੂੰ ਪਲਾਨ ਕੀਤਾ ਅਤੇ ਅੰਜਾਮ ਦਿੱਤਾ ਹੈ। ਗ੍ਰਿਫਤਾਰ ਕਰਕੇ ਕੀਤੇ ਗਏ ਵਿਅਕਤੀਆਂ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਨਾਲ ਹੋਰ ਵੀ ਸਨਸਨੀਖੇਜ਼ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਸ ਸਾਰੇ ਮਾਮਲੇ ਨੂੰ ਕਪੂਰਥਲਾ ਪੁਲਿਸ ਵੱਲੋਂ ਕੁਝ ਹੀ ਸਮੇਂ ਅੰਦਰ ਸੁਲਝਾ ਲਿਆ ਗਿਆ ਹੈ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਨਿੱਜੀ ਬੈਂਕ 'ਚ, ਉਹਦੇ 'ਚ ਪੁਲਿਸ ਕੋਲ ਨੈਕਸਟ ਇਨਪੁਟ ਕੀ ਆਏ ਨੇ ਗ੍ਰਿਫਤਾਰੀ?
ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ 30/5/2025 ਨੂੰ ਹੋਈ ਰਿਹਾਣਾ ਜੱਟਾਂ ਪਿੰਡ ਥਾਣਾ ਰਾਵਲਪਿੰਡੀ ਦੇ ਵਿੱਚ HDFC bank ਦੇ ਵਿੱਚ ਡਕੈਤੀ ਜਿਹੜੀ ਹੋਈ ਸੀ, ਉਹਦੇ ਵਿੱਚ ਅਸੀਂ ਇੱਕ ਦੋਸ਼ੀ ਇਮੀਡੀਏਟਲੀ ਅਰੈਸਟ ਕਰ ਲਿਆ ਸੀਗਾ, ਜਿਹਦਾ ਨਾਮ ਗੁਰਵਿੰਦਰ ਸਿੰਘ ਸੀਗਾ। ਉਹਦੀ ਲੜੀ ਦੇ ਵਿੱਚ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਹੋਰ ਮੁੱਖ ਦੋਸ਼ੀ ਨਵਜੋਤ ਸਿੰਘ ਅਤੇ ਜ਼ੋਰਾਵਰ ਸਿੰਘ ਸੋਢੀ, ਦੋਵਾਂ ਨੂੰ ਕਪੂਰਥਲਾ ਪੁਲਿਸ ਨੇ ਮਥੁਰਾ ਸ਼ਹਿਰ ਦੇ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਦੋਵਾਂ ਨੂੰ। ਇਹਨਾਂ ਕੋਲੋਂ ਇੱਕ ਇਨੋਵਾ ਕ੍ਰਿਸਟਾ ਗੱਡੀ ਰਿਕਵਰ ਹੋਈ ਹੈ ਤੇ ਤਕਰੀਬਨ 2 ਲੱਖ ਰੁਪਏ ਮੌਕੇ ਤੋਂ ਰਿਕਵਰ ਹੋਏ ਸੀ। ਵਾਪਸ ਲਿਆ ਕੇ ਇਹਨਾਂ ਦੀ ਜਿਹੜੀ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਉਹਦੀ ਲੜੀ ਦੇ ਵਿੱਚ ਇਹਨਾਂ ਤੋਂ ਕਾਫੀ ਜਿਹੜਾ ਹੋਰ ਡਕੈਤੀ ਦਾ ਪੈਸਾ ਸੀ, ਉਹ ਵੀ ਰਿਕਵਰ ਹੋਇਆ ਹੈ ਅਤੇ ਇੱਕ ਨਜਾਇਜ਼ ਪਿਸਤੌਲ ਵੀ ਜਿਹੜਾ ਰਿਕਵਰ ਕੀਤਾ ਗਿਆ ਹੈ। ਹੁਣ ਤੱਕ ਜਿਹੜੀ ਤਫਤੀਸ਼ ਦੌਰਾਨ ਦੋ ਨਜਾਇਜ਼ ਪਿਸਤੌਲ, ਤਕਰੀਬਨ 28.67 ਲੱਖ ਰੁਪਏ ਜਿਹੜਾ ਪੈਸਾ ਜਿਹੜਾ ਡਕੈਤੀ 'ਚ ਇਹਨਾਂ ਨੇ ਲੁੱਟ ਕੀਤਾ ਸੀ, ਜਿਹੜੀ ਚਿੱਟੇ ਰੰਗ ਦੀ ਵਰਨਾ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀ ਅਤੇ ਇੱਕ ਨਵੀਂ ਟੋਇਟਾ ਇਨੋਵਾ ਕ੍ਰਿਸਟਾ ਗੱਡੀ ਜਿਹੜਾ ਇਹਨਾਂ ਨੇ ਖਰੀਦੀ ਸੀਗੀ, ਤਾਂ ਜਿਹਦੀ ਕਿਸ਼ਤਾਂ ਵੀ ਇਹਨਾਂ ਨੇ ਇਸ ਪੈਸੇ ਨਾਲ ਲਾਈਆਂ, ਇਹ ਸਾਰੇ ਹੁਣ ਅਸੀਂ ਰਿਕਵਰ ਕਰ ਲਿਆ ਹੈਗਾ ਹੈ। ਜਿਹੜਾ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਆ, ਜਿਹੜੇ ਪਿਸਤੌਲ ਕਿੱਥੋਂ ਆਏ ਨੇ, ਹੋਰ ਇਹਨਾਂ ਦੇ ਜਿਹੜੇ ਲਿੰਕੇਜਸ ਹੈ, ਉਹਨਾਂ ਤੇ ਅਜੇ ਕੰਮ ਕੀਤਾ ਜਾ ਰਿਹਾ ਹੈ।
ਸਰ, ਇਹ ਮੈਪ ਕਿਸ ਤਰ੍ਹਾਂ ਬਣਿਆ? ਇੱਥੋਂ ਇਹ ਯੂਪੀ ਤੱਕ ਕਿਸ ਤਰ੍ਹਾਂ ਗਏ? ਕਦੋਂ ਕਦੋਂ, ਕਿਹੜੇ ਕਿਹੜੇ ਪੁਆਇੰਟਸ ਤੇ ਇਹਨਾਂ ਨੇ ਇਨਵੈਸਟੀਗੇਸ਼ਨ ਨੂੰ ਪ੍ਰਭਾਵਿਤ ਕੀਤਾ? ਕਿਸ ਤਰ੍ਹਾਂ?
ਜੀ ਬਿਲਕੁਲ, ਸਾਡੇ ਵੱਲੋਂ ਜਿਹੜੀ ਸਪੈਸ਼ਲਾਈਜ਼ਡ ਟੀਮ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ ਇੰਚਾਰਜ ਸੀਆਈਏ, ਡੀਐਸਪੀ ਫਗਵਾੜਾ ਵੱਲੋਂ ਬਣਾਈਆਂ ਗਈਆਂ ਸੀ, ਜੋ ਬਹੁਤ ਹੀ ਮਤਲਬ ਮੁਸਤੈਦੀ ਨਾਲ ਕੰਮ ਕਰਦੇ ਹੋਏ ਫਾਰਵਰਡ ਤੇ ਬੈਕਵਰਡ ਲਿੰਕੇਜਸ ਨਾਲ ਬੜੀ ਡੂੰਘਾਈ ਨਾਲ ਜਿਹੜੀ ਹਿਊਮਨ ਇੰਟੈਲੀਜੈਂਸ ਵੀ, ਟੈਕਨੀਕਲ ਐਵੀਡੈਂਸ ਦੇ ਆਧਾਰ ਤੇ ਇਹਨਾਂ ਨੂੰ ਅਸੀਂ ਤਕਰੀਬਨ 150 200 ਕਿਲੋਮੀਟਰ ਤੱਕ ਲਗਾਤਾਰ ਟਰੈਕ ਕੀਤਾ। ਉਹਦੇ ਬਾਅਦ ਹੀ ਜਿਹੜਾ ਮੇਨ ਮੁੱਖ ਦੋਸ਼ੀ ਅਰੈਸਟ ਹੋਇਆ ਸੀ ਅਤੇ ਉਹਦੀ ਲੜੀ ਦੇ ਵਿੱਚ ਹੀ ਫਾਰਵਰਡ ਸਾਨੂੰ ਜਿਹੜਾ ਪਤਾ ਲੱਗਿਆ ਕਿ ਇਹ ਵੱਖ-ਵੱਖ ਥਾਵਾਂ 'ਚ, ਇੰਕਲੂਡਿੰਗ ਮਹਾਰਾਸ਼ਟਰਾ, ਜਿਹੜਾ ਰਾਜਸਥਾਨ ਸਾਈਡ ਵੀ, ਹਰਿਆਣਾ ਸਾਈਡ, ਸਾਰੇ ਪਾਸੇ ਘੁੰਮ ਕੇ ਵਾਪਸੀ 'ਚ ਇਹ ਉੱਤਰ ਪ੍ਰਦੇਸ਼ ਦੇ ਜਿਹੜੇ ਮਥੁਰਾ ਆ ਕੇ ਰੁਕੇ ਸੀ ਤੇ ਸਾਡੀ ਟੀਮਾਂ ਆਲਰੇਡੀ ਇਹਨਾਂ ਦੇ ਪਿੱਛੇ ਜਿਹੜੀ ਲੱਗੀਆਂ ਹੋਈਆਂ ਸੀ ਤੇ ਸਾਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਜਿਹੜਾ ਮਥੁਰਾ ਦੇ ਵਿੱਚੋਂ ਇਹਨਾਂ ਨੂੰ ਅਸੀਂ ਅਰੈਸਟ ਕੀਤਾ।
ਸਰ, ਟੋਟਲ ਅਮਾਉਂਟ ਕਿੰਨੀ ਸੀ ਰੋਬਰੀ ਦੀ, ਕਿੰਨੀ ਰਿਕਵਰ ਹੋ ਗਈ ਔਰ ਜਿਹੜਾ ਬਾਕੀ ਰਿਕਵਰ ਹੋਇਆ ਉਹ ਇਹਨਾਂ ਨੇ ਕਿੱਥੇ?
ਬਿਲਕੁਲ, ਜੋ ਸਾਨੂੰ HDFC bank ਤੋਂ ਪਤਾ ਲੱਗਿਆ, ਤਕਰੀਬਨ 38 ਲੱਖ 40 ਹਜ਼ਾਰ ਰੁਪਏ ਦੀ ਜਿਹੜੀ ਡਕੈਤੀ ਹੋਈ ਸੀ, ਉਹਦੇ ਵਿੱਚੋਂ ਅਸੀਂ 28 ਲੱਖ 67 ਹਜ਼ਾਰ ਰੁਪਏ ਜਿਹੜਾ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਜਿਹੜੇ ਬਾਕੀ ਪੈਸੇ ਦਾ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਵੱਲੋਂ ਬੜਾ ਹੀ ਇੱਕ ਲੈਵਿਸ਼ ਲਾਈਫਸਟਾਈਲ ਜਿਹੜਾ ਇਹਨਾਂ ਨੇ ਜੀਂਦੇ ਸੀਗੇ। ਇਹਨਾਂ ਦੇ ਉੱਤੇ ਕਰਜ਼ੇ ਵੀ ਸੀਗੇ ਜੋ ਇਹਨਾਂ ਨੇ ਇਸ ਪੈਸੇ ਨਾਲ ਲਾਏ ਹੈਗੇ ਆ। ਨਵੀਂ ਇਨੋਵਾ ਕ੍ਰਿਸਟਾ ਗੱਡੀ ਸੀ, ਉਹਦੀ ਵੀ ਇਹਨਾਂ ਨੇ ਕਿਸ਼ਤਾਂ ਲਾਈਆਂ। ਇਹਨਾਂ ਨੇ ਜਿਵੇਂ ਨਵਾਂ ਆਈਫੋਨ ਖਰੀਦਿਆ ਤੇ ਇੱਦਾਂ ਦੇ ਇਹਨਾਂ ਨੇ ਕਾਫੀ ਜਿਹੜੇ ਖਰਚੇ ਕੀਤੇ ਹੈ, ਜਿਹਦੇ ਉੱਤੇ ਜਿਹੜੇ ਬਾਕੀ ਪੈਸੇ ਜਿਹੜੇ ਇਹਨਾਂ ਨੇ ਖਰਚ ਕੀਤੇ।
ਸਰ, ਆਖਰੀ ਸਵਾਲ, ਕੀ ਇਹ ਤਿੰਨੋਂ ਦੋਸਤ ਸਨ ਜਾਂ ਇੱਦਾਂ ਦੀਆਂ ਵਾਰਦਾਤਾਂ 'ਚ ਔਰ ਇਹ
ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਜ਼ੋਰਾਵਰ ਸਿੰਘ ਸੋਢੀ ਹੈਗਾ, ਉਹਦੇ ਉੱਤੇ ਤਕਰੀਬਨ ਚਾਰ ਮੁਕੱਦਮੇ ਪਹਿਲਾਂ ਹੀ ਦਰਜ ਹਨ। ਬਾਕੀ ਦੋ ਦੋਸ਼ੀਆਂ ਤੇ ਅਜੇ ਤੱਕ ਕੋਈ ਮੁਕੱਦਮਾ ਨਹੀਂ ਸੀਗਾ। ਤੇ ਜਿਹੜਾ ਨਵਜੋਤ ਸਿੰਘ ਤੇ ਗੁਰਮਿੰਦਰ ਸਿੰਘ ਹੈ, ਉਹ ਪਿੰਡ ਕਾਲਵਾਂ ਦੇ ਹੀ ਰਹਿਣ ਵਾਲੇ ਹੈਗੇ ਆ ਤੇ ਇੱਕ ਦੂਜੇ ਨੂੰ ਜਾਣਦੇ ਸੀਗੇ। ਗੁਰਮਿੰਦਰ ਸਿੰਘ ਤੇ ਕਾਫੀ 4-5 ਲੱਖ ਰੁਪਏ ਦਾ ਜਿਹੜਾ ਕਰਜ਼ਾ ਸੀਗਾ, ਇਹ ਉਹ ਕਰਜ਼ੇ ਨੂੰ ਤੁਰੰਤ ਹੀ ਜਿਹੜਾ ਲਾਹੁਣਾ ਚਾਹੁੰਦਾ ਸੀ, ਤਾਂ ਉਹਨੇ ਜਿਹੜਾ ਰਿਹਾਣਾ ਜੱਟਾਂ ਬੈਂਕ ਦੇ ਵਿੱਚ ਜਿੱਥੇ ਉਹ ਕੰਮ ਕਰਨਾ ਜਾਂਦਾ ਰਹਿੰਦਾ ਸੀਗਾ, ਉਹਨੇ ਦੇਖਿਆ ਕਿ ਇਸ ਬੈਂਕ ਦੇ ਉੱਤੇ ਜਿਹੜਾ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ, ਤੇ ਨਵਜੋਤ ਅਤੇ ਜ਼ੋਰਾਵਰ ਨਾਲ ਕੰਟੈਕਟ ਕਰਕੇ ਤਿੰਨੋਂ ਨੇ ਇੱਕ ਹਮਸਲਾ ਹੋ ਕੇ ਜਿਹੜਾ ਬੈਂਕ ਦੇ ਵਿੱਚ ਡਕੈਤੀ ਮਾਰੀ।
ਸਰ, ਜਦੋਂ ਤੇ ਕੰਮ ਕਰਨ ਜਾਂਦਾ
ਜਿਹੜਾ ਗੁਰਮਿੰਦਰ ਸਿੰਘ ਹੈ, ਉਹ ਇੱਕ ਪ੍ਰਾਈਵੇਟ ਫੀਡ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਉਹਦੀ ਲੜੀ ਦੇ ਵਿੱਚ ਉਹ ਜਿਹੜਾ ਰਿਹਾਣਾ ਜੱਟਾਂ ਪਿੰਡ ਵਿੱਚ ਲਗਾਤਾਰ ਜਾਂਦਾ ਰਹਿੰਦਾ ਸੀ। ਇਹ ਦੇਸੀ ਪਿਸਤੌਲ ਹੈਗੇ ਜੀ 32 ਬੋਰ ਦੇ, ਤੇ ਇਹਦੇ ਤੇ ਹਜੇ ਤਫਤੀਸ਼ ਚੱਲ ਰਹੀ ਹੈ। ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਕਿ ਪਿਸਤੌਲ ਕਿੱਥੋਂ ਆਇਆ, ਉਹਨਾਂ ਦੇ ਪਿੱਛੇ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ।
ਬੈਂਕ ਮੁਲਾਜ਼ਮ ਵੀ ਸਰ ਕੋਈ ਵਿੱਚ ਸ਼ਾਮਲ ਹੈ?
ਉਹਦੇ ਬਾਰੇ ਹਜੇ ਤਫਤੀਸ਼ ਚੱਲ ਰਹੀ ਹੈ, ਹਜੇ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਬੈਂਕ ਮੈਨੇਜਰ ਦੀ ਵੀ ਕਹਿੰਦੇ ਅਣਗਹਿਲੀ ਬਹੁਤ ਵੱਡੀ ਸਾਹਮਣੇ ਆਈ ਹੈ, ਲਾਪਰਵਾਹੀ ਆਈ ਹੈ ਸਾਹਮਣੇ।
ਇਹਦੇ ਸੰਬੰਧੀ ਅਸੀਂ ਜਿਹੜੇ ਵੱਖ-ਵੱਖ ਬੈਂਕ ਮੈਨੇਜਰਸ ਹੈ, ਉਹਨਾਂ ਨਾਲ ਮੀਟਿੰਗ ਕਰਾਂਗੇ। ਜੇ ਕੋਈ ਤਰੁੱਟੀਆਂ ਹੈਗੀਆਂ, ਉਹਨਾਂ ਨੂੰ ਵੀ ਅਸੀਂ ਹੱਲ ਕਰਾਂਗੇ।
ਕਹਿੰਦੇ
ਇਨੋਵਾ ਗੱਡੀ ਕਪੂਰਥਲਾ ਦੀ ਹੀ ਦੱਸੀ ਜਾ ਰਹੀ ਹੈ।
ਕਹਿੰਦੇ ਬੈਂਕ ਮੈਨੇਜਰ ਦੇ ਪੈਰ ਦੇ ਵਿੱਚ ਸਾਇਰਨ ਦੇ ਸੁੱਚ ਸੀਗੇ ਤੇ ਉਹਨਾਂ ਮੈਨੇਜਰ ਨੇ ਵਜਾਏ ਨਹੀਂ ਆ। ਇਹ ਇਹਨਾਂ ਦੇ ਖਿਲਾਫ ਕੀ ਕਾਰਵਾਈ ਹੋਊਗੀ ਜਿਹੜੀ ਪੁਲਿਸ ਨੇ ਉਹਨਾਂ ਨੇ ਇੰਨੀ ਉਲਝਣ ਚ ਪਾਇਆ ਵਾ?
ਨਹੀਂ, ਬਿਲਕੁਲ, ਇਹ ਬੜੇ ਡੂੰਘੇ ਸਵਾਲ ਹੈਗੇ ਆ। ਇਹ ਤਾਂ ਇਹਨਾਂ ਦਾ ਅਸੀਂ ਬੈਠ ਕੇ ਹੀ ਹੱਲ ਕੱਢਾਂਗੇ ਕਿ ਜੋ ਗਲਤੀਆਂ ਜੇ ਹੋਈਆਂ ਤੇ ਉਹਨਾਂ ਨੂੰ ਪਹਿਲਾਂ ਸਮਝ ਕੇ ਤੇ ਜੋ ਲੋੜੀਂਦੀ ਕਾਰਵਾਈ ਹੈ ਉਹ ਕੀਤੀ ਜਾਊ।
ਕਿਹੜੀ ਬੈਂਕ 'ਚ ਹੋਈ ਸੀ, ਕਿਹੜੀ ਬ੍ਰਾਂਚ ਸੀ ਔਰ ਤੁਸੀਂ ਕਿਸ ਤਰ੍ਹਾਂ ਪੁਲਿਸ ਨੂੰ ਇਨਪੁਟ ਦਿੱਤਾ ਹੈ?
ਸਰ, ਇਹ ਘਟਨਾ ਜਿਹੜੀ ਹੈਗੀ ਹੈ, ਫਗਵਾੜਾ ਤੋਂ ਹੁਸ਼ਿਆਰਪੁਰ ਹਾਈਵੇ ਤੇ ਬ੍ਰਾਂਚ ਹੈਗੀ ਰਿਹਾਣਾ ਜੱਟਾਂ ਇਹ ਉੱਥੇ ਹੋਈ ਹੈ।
ਜੀ,
ਔਰ ਇਹ ਜਦੋਂ ਇਹ ਘਟਨਾ ਹੋ ਗਈ ਸੀ, ਉਹਦੇ ਬਾਅਦ ਕਲਪ੍ਰਿਟਸ ਜਾਣ ਦੇ ਬਾਅਦ ਆਪਾਂ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ ਹੈ, ਰਾਵਲਪਿੰਡੀ ਥਾਣੇ ਨੂੰ, ਸਰਪੰਚ, ਲੋਕਲ ਸਰਪੰਚ ਨੂੰ ਕੀਤਾ। Then ਆਪਾਂ ਅੱਗੇ ਉਹਨਾਂ ਦੇ ਐਸਪੀ ਮੈਡਮ ਹੈਗੇ, ਉਹਨਾਂ ਨੂੰ ਇਨਫੋਰਮ ਕੀਤਾ ਸੀ।
ਸਰ, ਜਦੋਂ ਇਹ ਘਟਨਾ ਹੋਈ, ਤੁਸੀਂ ਬੈਂਕ 'ਚ ਮੌਜੂਦ ਸੀ?
ਯੈਸ।
ਤੇ ਤੁਸੀਂ ਸਿਕਿਉਰਿਟੀ ਦੇ ਤੌਰ ਤੇ ਜਦੋਂ ਇਦਾਂ ਦੀ ਘਟਨਾ ਹੁੰਦੀ ਹੈ, ਤੁਹਾਡੇ ਵੀ ਟ੍ਰੇਨਿੰਗ ਪਾਰਟ ਹੋਵੇ, ਕਿਹੜੇ ਕਿਹੜੇ ਪ੍ਰੀਕਾਸ਼ਨ ਸੀਗੇ ਜਿਹੜੇ ਤੁਸੀਂ ਉਸ ਟਾਈਮ?
ਪ੍ਰੀਕਾਸ਼ਨਸ ਇਹ ਹੁੰਦੇ ਕਿ ਉਸ ਵਕਤ ਬਸ ਕੋਈ ਰਿਟੈਲੀਏਟ ਨਹੀਂ ਕਰਨਾ ਕਿਸੇ ਤਰ੍ਹਾਂ ਵੀ, ਤਾਂ ਕਿ ਬਾਕੀ ਕੋਈ ਜਾਨ ਦਾ ਨੁਕਸਾਨ ਨਾ ਹੋਏ। ਜਸਟ ਜੋ ਬੈਂਕਿੰਗ ਨੋਰਮਸ ਹੈਗੇ ਆ, ਬਾਕੀ ਉਹਨਾਂ ਦੇ ਆਪਾਂ ਉਹੀ ਕੀਤਾ ਹੈ ਕਿ ਜਸਟ ਕਿ ਕਿਸੇ ਨੂੰ ਲਾਸ ਨਾ ਹੋਏ, ਮੇਰੇ EMPLOYEES ਨੂੰ, ਜਿਹੜੇ ਕੋਲੀਗਸ ਹੈਗੇ ਨਾਲ ਦੇ।
ਮੈਂ ਜਸਟ ਇਸ ਲਈ ਆਪਾਂ ਕੋਈ ਰਿਟੈਲੀਏਟ ਨਹੀਂ ਕੀਤਾ ਉਹਨਾਂ ਨੂੰ।
ਅੱਛਾ, ਹੁਣ ਜਦੋਂ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਉਹਨਾਂ ਨੇ ਫੜ ਲਏ ਨੇ, ਕੀ ਤੁਸੀਂ ਉਹਨਾਂ ਤਿੰਨਾਂ ਲੋਕਾਂ ਨੂੰ ਪਛਾਣ ਲਿਆ ਕਿ ਇਹੀ ਰੋਬਰੀ 'ਚ ਸ਼ਾਮਲ?
ਬਿਲਕੁਲ ਬਿਲਕੁਲ, ਮੈਂ ਪਹਿਚਾਨ ਲਿਆ, ਤਿੰਨੋਂ ਉਹੀ ਹੈ, ਸੇਮ ਬਾਕੀ ਉਹਨਾਂ ਨੇ ਗਏ ਆ, ਜੋ ਉਹਨਾਂ ਦੇ ਚਾਲ ਢਾਲ, ਉਹਨਾਂ ਦੇ ਆਈ ਅਟਰੈਕਸ਼ਨਸ ਐਂਡ ਬਾਕੀ ਉਹਨਾਂ ਦਾ ਜੋ ਵਿੱਚ ਬੋਲੇ ਸੀ ਬੰਦੇ, ਉਹਨਾਂ ਦੀ ਵੌਇਸ ਸਭ ਪਹਿਚਾਨ ਲਿਆ। ਮੈਂ ਇਸ ਵਾਰ ਇਹ ਬਾਕੀ ਪੁਲਿਸ ਕਪੂਰਥਲਾ ਦਾ ਮੈਂ ਖੂਬ ਲੱਖ ਲੱਖ ਧੰਨਵਾਦ ਕਰਦਾ ਵਾਂ ਜਸਟ ਕਿਉਂਕਿ ਉਹਨਾਂ ਨੇ ਇੱਕ ਛੋਟੇ ਟਾਈਮ 'ਚ ਇੱਕ ਜਿਹੜਾ ਟ੍ਰੇਸੇਬਲ ਕੇਸ ਨਹੀਂ ਸੀ, ਕਲਪ੍ਰਿਟਸ ਨੇ ਆਪਣਾ ਪੂਰਾ ਪੂਰਾ ਆਪਣਾ ਲਗਾ ਲਿਆ ਸੀ ਜੋ ਕਿ ਸਾਨੂੰ ਟ੍ਰੇਸ ਨਾ ਕਰ ਸਕਣ, ਤੇ ਉਹ ਉਹਨਾਂ ਨੇ ਬੜਾ ਹੀ ਸ਼ਾਰਟ ਟਾਈਮ 'ਚ ਕਿ ਉਹਨਾਂ ਨੇ ਇਹ ਕਰਵਾ ਕੇ ਦਿਖਾਤਾ ਜਸਟ।
ਸਰ, ਜਿੱਦਾਂ ਪੁਲਿਸ ਨੇ ਦੱਸਿਆ ਹੈ ਕਿ ਜਿਹੜੇ ਉਹ ਇੱਕ ਆਦਮੀ ਸੀ, ਉਹ ਲਗਾਤਾਰ ਬੈਂਕ 'ਚ ਆਉਂਦਾ ਸੀ, ਜਿਹੜਾ ਫੀਡ ਫੈਕਟਰੀ 'ਚ ਕੰਮ ਕਰਦਾ ਹੈ, ਕੀ ਤੁਸੀਂ ਇਸ ਗੱਲ ਨੂੰ ਤਸਦੀਕ ਕਰਦੇ ਹੋ ਕਿ ਉਹ ਰਿਹਾਣਾ ਜਾਣਾ ਸੀ?
ਸਰ, ਕਿ ਹੁਣ ਕਸਟਮਰਸ ਕਾਫੀ ਆਉਂਦੇ ਆ ਦਿਨ 'ਚ ਸਾਡੇ।
ਤੁਸੀਂ ਉਹਨਾਂ ਨੂੰ ਦੇਖਿਆ ਹੈ?
ਨਹੀਂ, ਐਕਚੁਅਲ ਮੈਂ ਪਹਿਲੇ ਨਹੀਂ ਦੇਖਿਆ ਉਹਨਾਂ ਨੂੰ ਕਿ ਕੋਈ ਗੌਰ ਨਹੀਂ ਗਿਆ ਵੀ ਨੰਬਰ ਆਫ ਕਸਟਮਰਸ ਆਉਂਦੇ ਆ, 100 ਤੋਂ ਬਾਕੀ 120 ਦੇ ਕਸਟਮਰ ਵਾਕ ਇਨ ਹੋ ਜਾਂਦਾ ਹੈ ਦਿਨ 'ਚ। ਔਰ ਬਾਕੀ ਉਹਨਾਂ ਨੇ ਕਿਹਾ ਇਸ ਤਰ੍ਹਾਂ ਕੋਈ ਪਾਰਟਿਕੂਲਰ ਸਾਨੂੰ ਨਹੀਂ ਆਪਾਂ ਮੈਂ ਕਹਿ ਸਕਦਾ ਦੇਖਿਆ।
ਪਰ ਇਹ ਲੁੱਟ 'ਚ ਇਹ ਸ਼ਾਮਲ ਸੀ?
ਹਾਂ, ਲੁੱਟ 'ਚ ਸ਼ਾਮਿਲ ਸੀ। ਉਹ ਬਾਕੀ ਬਾਅਦ 'ਚ ਪਤਾ ਲੱਗਿਆ ਕਿ ਉਹ ਖਾਦ ਫੀਡ ਦੇ ਨਾਲ ਰਿਲੇਟਡ ਸੀ। ਉਹਨਾਂ ਨੇ ਕਿਹਾ ਹੋਰ ਵੀ ਬਾਕੀ ਟੈਲਰ ਕੋਲ ਵੀ ਹੁੰਦਾ ਹੈ, ਪਰ ਜਸਟ ਬਾਕੀ ਇਸ ਲਈ ਕਿ ਉਹ ਉਹਨਾਂ ਕੋਲ ਪਿਸਟਲ ਸੀ, ਇਨ ਕੇਸ ਆਪਾਂ ਅਗਰ ਇਹ ਕੁਝ ਕਰਦੇ ਤੇ ਗੋਲੀ ਵੀ ਚੱਲ ਸਕਦੀ ਸੀ। ਸਾਇਰਨ ਸਰ ਬਾਕੀ ਬਾਹਰ ਹੁੰਦਾ ਸਾਡੇ ਬ੍ਰਾਂਚ ਦੇ ਬਾਹਰ, ਵੌਇਸ ਉਹਦੀ ਬਾਕੀ ਮੈਂ ਹੂਟ ਕਰਦਾ ਹੈ।
ਸੁੱਚ ਕਹਿੰਦੇ ਪੈਰਾਂ 'ਚ।